ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਕੱਟੀ ਹੈ ਜੀ ਬਹੁਤ ਟੌਪ ਦੀ, ਮੀਣੀ ਹੈ ਸਿੰਗਾਂ ਤੋਂ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦੇ, ਦੇਖ ਸਕਦੇ ਹੋ ਤੁਸੀਂ। ਲਓ ਜੀ। ਚਾਰ ਥਣ ਆ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਕਾਕਾ ਬਾਈ।
ਪਿੰਡ?
ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ, ਦੱਸੋ ਜੀ ਕੱਟੀ ਕਿੰਨੇ ਟਾਈਮ ਦੀ ਆਪਣੀ?
ਕੱਟੀ 1.5 ਕੁ ਸਾਲ ਦੀ ਹੈ ਬਾਈ।
1.5 ਕੁ ਸਾਲ ਦੀ ਹੈ?
ਹਾਂ ਜੀ।
ਠੀਕ ਹੈ ਜੀ। ਥਣ ਦਿਖਾ ਦਿਓ ਜੀ ਚੰਗੀ ਤਰ੍ਹਾਂ, ਬਾਕੀ ਮੈਂ ਦਿਖਾ ਵੀ ਦਿੱਤੇ ਪਹਿਲਾਂ।
ਥਣ ਚਾਰ ਹੀ ਆ ਬਾਈ, ਵਧੀਆ ਥਣ ਲੱਗੇ ਹੋਏ ਪੂਰੇ।
ਫੜ ਲਓ ਮਾੜਾ ਜਿਹਾ, ਦੇਖੋ ਬਹੁਤ ਲੰਮੇ ਲੰਮੇ ਥਣ ਹਨਾ।
ਹਾਂ ਬਾਈ।
ਪਿੱਠ ਪੁੜਾ ਬਹੁਤ ਸੋਹਣਾ।
ਮੀਣੀ ਆ ਬਾਈ।
ਠੀਕ ਹੈ ਜੀ, ਮੀਣੀ ਆ। ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਇਹ ਰੇਟ ਬਾਈ ਜਮੇ ਜਾਇਜ਼ ਰੇਟ ਆ ਜੀ, ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂ ਜੀ।
ਠੀਕ ਹੈ ਜੀ।
ਕੱਦ 3.5 ਫੁੱਟ ਆ ਜੀ।
ਕੱਦ 3.5 ਫੁੱਟ।
ਹਾਂਜੀ।
ਲਓ ਜੀ, ਇੱਧਰਲੀ ਸਾਈਡ ਵੀ ਦੇਖ ਸਕਦੇ ਹੋ। ਲਓ ਭਰਾ, ਮਾੜਾ ਇਧਰ ਨੂੰ ਮੂੰਹ ਕਰਕੇ ਦਿਖਾਓ ਫੇਸ ਜਿਆਦਾ। ਹਾਂ, ਚੈੱਕ ਕਰ ਸਕਦੇ ਹੋ ਫੇਸ। ਲਓ ਜੀ, ਬਹੁਤ ਸੋਹਣੀ ਹੈ ਫੇਸ। ਤੋਰ ਦੋ ਭਰਾ ਮਾੜਾ ਜਿਹਾ, ਉਧਰ ਨੂੰ ਤੋਰ ਦੋ ਪਰੇ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ, ਕੱਦ ਵੱਡ। ਲਓ ਜੀ, ਪਿੱਠ ਪੁੜਾ ਬਹੁਤ ਸੋਹਣਾ। ਲਿਓ ਜੀ, ਲਿਓ। ਲਓ ਜੀ, ਬਸ ਬਸ।
ਜਮਾ ਜਾਇਜ਼ ਰੇਟ ਹੋਊਗਾ ਜੀ, ਫੋਨ ਤੇ ਕਰ ਲੈ।
ਰੇਟ ਜਮਾ ਜਾਇਜ਼ ਹੋਊਗਾ। ਲਓ ਜੀ, ਪਤਲੇ ਪਿੰਡ ਦੇ ਬਈ ਊਂ ਵੀ ਹਨਾ?
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.